ਮੇਰਾ ਨਾਮ ਦੱਸੋ ਮੇਰਾ ਨਾਮ ਜੀਨਮੋਲਪ੍ਰੀ ਸਿੰਘ ਆ ਤੇ ਮੈਂ ਨਾਲ ਹੀ ਪਿੰਡ ਨੇੜੇ ਹਲਵਾ ਰੋਡ ਤੋਂ ਅਗਲੇ ਬੰਨੇ ਸਨੀਏ ਕੋਲ ਪਿੰਡ ਮੂਲਿਆਵਾਲ ਤੋਂ ਰਹਿਣ ਵਾਲਾ ਹਾਂ ਪਾਪਾ ਜੀ ਕੀਆ ਕੰਮ ਕਰਦੇ ਆ ਵਾ ਕਿੰਨਾ ਪੜਿਆਓ ਕਿੰਨਾ ਪੜਨਾ ਪੜਨਾ ਚਾਹ ਮੈਂ ਜੀ ਪਲੱਸ 2 ਕੀਤੀ ਹੈ ਡੀਏਵੀ ਸਕੂਲ ਤੋਂ ਮੁਰਗੀਮਲੇ ਤੋਂ ਉਤੋਂ ਬਾਅਦ ਮੈਂ ਆਈਟੀਆਈ ਤੋਂ ਵੈਲਡਰ ਦਾ ਕੋਰਸ ਕੀਤਾ ਉਤੋਂ ਬਾਅਦ ਮੈਂ ਖਾਲਸਾ ਕੋਲ ਜੀ ਬੀਏ ਵੀ ਕਰਦਾ ਰਿਹਾ ਤੇ ਉਤ ਤੋਂ ਬਾਅਦ ਕੁਝ ਕਰਦੀ ਆ ਮਜਬੂਰੀਆਂ ਹੋਣ ਕਰ ਨੂੰ ਜੋ ਕਿ ਉਤੋਂ ਫਿਰ ਕੱਲ੍ਹ ਜ ਤੋਂ ਹਟਣਾ ਪਿਆ ਤੇ ਆਪਣੇ ਕੰਮ ਕਰ ਸੋਣਾ ਪਿਆ ਇਧਰ ਨੂੰ ਧਿਆਨ ਕਿਉਂ ਗਿਆ ਇਧਰ ਨੂੰ ਧਿਆਨ ਕਿ ਪਹਿਲਾਂ ਜੇ ਮੈਂ ਗੁਰਦਰਾ ਸਾਹਿਬ ਡਿਊਟੀ ਕਰਦਾ ਸਵੇਰੇ ਸ਼ਾਮ ਪਿੰਡ ਦੇ ਉਤੋਂ ਬਾਅਦ ਆ ਕਿ ਮੈਂ ਪਹਿਲਾਂ ਲੇਬਰ ਕਰਦਾ ਹੁੰਦਾ ਸੀ ਤੇ ਜਦੋਂ ਮੈਂ ਲੇਬਰ ਕਰਦਾ ਸੀ ਤੇ ਉੱਥੇ ਜ਼ਿਆਦਾ ਟਾਈਮ ਲੱਗ ਜਾਣਾ ਸ਼ਾਮ ਨੂੰ ਲੇਟ ਹੋ ਜਾਣਾ ਡਿਊਟੀ ਤੋਂ ਵੀ ਲੇਟ ਹੋਣਾ ਗੁਰਦਰਾ ਸਾਹਿਬ ਜਾਣ ਤੋਂ ਫਿਰ ਸੋਚਿਆ ਕਿ ਆਪਣਾ ਕਾਰੋਬਾਰ ਕੋਈ ਨਾ ਕੋਈ ਛੋਟਾ ਕੀਤਾ ਜਾਵੇ ਤੋ ਫਿਰ ਮੈਂ ਆਪਣਾ ਇਹ ਜਿਹੜਾ ਕਿ ਖਾਣ ਪੀਣ ਦਾ ਕਾਰੋਬਾਰ ਸ਼ੁਰੂ ਕੀਤਾ ਤੇ ਅਜ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਹੀ ਸੋਹਣਾ ਕਾਰੋਬਾਰ ਚੱਲ ਰਿਹਾ ਹੈ ਮੈਨੂੰ 4-5 ਮਹੀਨੇ ਸੈਟ ਅਪ ਲੈ ਨੂੰ ਹੋ ਚੁੱਕੇ ਨੇ ਤੇ ਬਹੁਤ ਹੀ ਇਹ ਵੈਸੇ ਵੀ ਇੰਡਸਟਰੀ ਏਰੀਆ ਹੈ ਇੱਥੇ ਲੇਬਰ ਕਾਫੀ ਕੰਮ ਕਰਦੀ ਏ ਤੇ ਉੱਤੇ ਬਹੁਤ ਵਧੀਆ ਕਿ ਕੰਮ ਚੱਲ ਰਿਹਾ ਮੇਰੇ ਜੀ ਮੇਰੇ ਤੋਂ ਹੁੰਦਾ ਜੀ ਕੜੀ ਹੁੰਦੀ ਦਾਲ ਹੁੰਦੀ ਆ ਚੌਲ ਹੁੰਦੇ ਆ ਜੀ ਨਾਲ ਪ੍ਰਸ਼ਾਦੇ ਹੁੰਦੇ ਨਾਲ ਚਾਹ ਹੁੰਦੀ ਆ ਜੀ ਬਾਬਾ ਜੀ ਗੁਰਦੁਆਰਾ ਸਾਹਿਬ ਕੀ ਬਾਣੀ ਕਰਦੇ ਪਰ ਇਹ ਟਾਈਮ ਇਹ ਨੰਬਰ ਨਾ ਨਿਕਲਦਾ ਵਾ ਇਹ। ਇਹ ਵਾਈਕਰ ਜੀ ਦੇਖੋ ਕਿ ਮੈਂ ਗੁਰਦਰਾ ਸਾਹਿਬ ਚਲ ਜਾਣਾ ਹੁੰਦਾ ਵਾ ਅੰਮ੍ਰਿਤ ਵੇਲੇ ਉੱਠ ਕੇ ਤੇ ਘਰ ਦੇ ਵੀ ਨਾਲ ਉੱਠਦੇ ਨੇ ਨਾਲ ਹੀ ਉਹ ਆਪਣਾ ਸਿਮਰਨ ਕਰੇ ਜਾਂਦੇ ਨੇ ਨਾਲ ਹੀ ਉਹ ਖਾਣਾ ਤਿਆਰ ਕਰਦੇ ਨੇ ਫਿਰ ਅੰਮ੍ਰਿਤ ਵੇਲੇ ਉੱਠ ਕੇ ਫਿਰ ਉਸ ਤੋਂ ਬਾਅਦ ਆਪਾਂ ਜਦੋਂ ਗੁਰਦਰਾ ਸਾਹਿਬ ਤੋਂ ਵਾਪਸ ਆਉਂਨੇ ਆ 7-8 ਵਜੇ ਦੇ ਕਰੀਬ ਡਿਊਟੀ ਖਤਮ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਆਪਣਾ ਸੈਟਅਪ ਕਰਕੇ ਸਭ ਰੈਡੀ ਤੇ ਸਮਾਨ ਲਾਦ ਕੇ ਬਣਾਇਆ ਹੋਇਆ ਤੇ ਆਪਾਂ ਆਪਣੇ ਸ਼ਾਪ ਤੇ ਪਹੁੰਚ ਜਾਂਦੇ ਹਾਂ। ਬਾਕੀ ਪੰਨਾ ਵੀ ਚੱਲੇਗਾ। ਬਾੜਾ ਬਾਰੇ ਸਾਡਾ ਪੁੱਛਣਾ ਤੇ ਹੋਣਾ ਸੁਪਨਾ ਤੇ ਬਾਈ ਗੁਰੂ ਜੀ ਇਹ ਸੀ ਕਿ ਆਪਣਾ ਕੀ ਆਰਮੀ ਦੇ ਲਈ ਮੈਂ ਸੀਸੀ ਦਾ ਕ੍ਰੈਡਿਟ ਸੀ ਸੀ ਸਰਟੀਫਿਕੇਟ ਮੈਂ ਤਾਂ ਕੰਪਲੀਟ ਸੀ ਮੈਂ ਤਾਂ ਇਹ ਚਾਹੁੰਦਾ ਸੀ ਕਿ ਚਲੋ ਆਰਮੀ ਦੇ ਵਿੱਚ ਸਿਲੈਕਸ਼ਨ ਹੋ ਜਾਂਦੀ ਵਧੀਆ ਹੋ ਜਾਂਦਾ ਪਰ ਲੋਕਡਾਊਨ ਲੱਗਣ ਕਰਕੇ ਜਿਹੜਾ ਕਿ ਤਿੰਨ ਚਾਰ ਸਾਲ ਸਰਕਾਰ ਨੇ ਭਰਤੀਆਂ ਜਿਹੜੀਆਂ ਕਿ ਬੰਦ ਰੱਖੀਆਂ ਉਹਨਾਂ ਕਰਕੇ ਕਾਫੀ ਪ੍ਰੋਬਲਮ ਆਈ ਤਾਂ ਲਾਸਟ ਭਰਤੀ ਦੇ ਚਾਂਸ ਮਿਲਿਆ ਉਸ ਦੇ ਵਿੱਚ ਆਪਾਂ ਨੇ ਰਨਿੰਗ ਕੰਪਲੀਟ ਕੀਤੀ ਸੀ ਪਰ ਮੈਡੀਕਲ ਤੋਂ ਵਨਫਿਟ ਹੋਣ ਦੇ ਕਾਰਨ ਕਿ ਓਵਰੇਜ ਹੋ ਚੁੱਕੇ ਹਾਂ ਉਸ ਤੋਂ ਬਾਅਦ ਆਪਣੇ ਕੰਮ ਕਰਦੇ ਵਿੱਚ ਆ ਗਏ ਸੋ ਸੁਪਨਾ ਤਾਂ ਦੂਰ ਪਲ ਕੀ ਕਰ ਸਕਦੇ ਆ ਜੋ ਮਾਲਕ ਦੇ ਹੁਕਮਾਂ ਚਾ ਬੰਦੇ ਉਹੀ ਹੀ ਬਣਨਾ ਹੁੰਦਾ ਬੰਦਾ ਤੇ ਇਸ਼ਾਮਾਂ ਆਪਣੀਆਂ ਬਹੁਤ ਹੀ ਰੱਖਦਾ ਆ ਪਲ ਹੋਣਾ ਉਹੀ ਆ ਜੋ ਮਾਲਕ ਨੂੰ ਮਨਜ਼ੂਰ ਆ ਬਾਕੀ ਬੰਦਾ ਮਿਹਨਤ ਆਪਣੀ ਜਾਰੀ ਰੱਖੇ ਮੂਰ ਮਾਲਕ ਦਾ ਲਾਉਣਾ ਕੰਮ ਇਹ ਤੇ ਪਾਪਾ ਤੁਹਾਡੇ ਬਣਾ ਕੇ ਦਿੰਦੇ ਆ ਹਾਂਜੀ ਇਹ ਸਵੇਰੇ ਮਮ ਡੈਡ ਮੇਰੇ ਉਹ ਬਣਾ ਕੇ ਤਿਆਰ ਕਰ ਦਿੰਦੇ ਨੇ ਤੇ ਮੈਂ ਡਿਊਟੀ ਖਤਮ ਹੋਣ ਤੋਂ ਬਾਅਦ ਘਰੇ ਜਾ ਕੇ ਫਿਰ ਆਪਣਾ ਸਾਰਾ ਇਹ ਕੰਮ ਰੈਡੀ ਕਰਕੇ ਉਥੋਂ ਮਾਈ ਗੁਰੂ ਦਾ ਨਾਮ ਲੈ ਕੇ ਚੱਲ ਪੈਣਾ ਹੁੰਦਾ ਹੈ। ਬਾਬੇ ਦਿੱਖਾ ਜਾਇਦਾ ਪੰਜਾਬੀ ਨੌਜਵਾਨ ਦੀ ਤੇਰੀ ਤੇ ਰਾਸ਼ਮੀ ਨਹੀਂ ਬਣ। ਪਹਿਲੇ ਬਾਹਰ ਪਰਵਾਤੀ ਆਏ ਉਹਨਾਂ ਦੇ ਰਾਹੀਂ। ਸੋ ਉਹਨਾਂ ਨੂੰ ਵੀ 10-10 ਸਾਲ ਜਿਹੜੇ ਆ ਗ੍ਰੇਡਿਆਲ ਹੁੰਦੇ ਹੋ ਚੁੱਕੇ ਆ ਇਸ ਚੀਜ਼ ਦਾ ਕੋਈ ਗਲਾ ਸ਼ਿਕਵਾ ਨਹੀਂ ਆ। ਚਲ ਉਹਨਾਂ ਦੀ ਮਾਰਕੀਟ ਬਣੀ ਆ। ਅੱਜ ਸਾਡੀ ਪੰਜਾਬੀ ਪੰਜਾਬੀਅਤ ਨੇ ਆਪ ਆਪਣੇ ਵਿਦੇਸ਼ਾਂ ਵਿੱਚ ਜਾ ਜਾ ਕੇ ਤੇ ਉਧਰ ਦਾ ਸੁਪਨਾ ਲੈ ਲਿਆ ਪਰ ਆਪਣੇ ਦੇਸ਼ ਵਿੱਚ ਆਪਣੇ ਪੰਜਾਬ ਵਿੱਚ ਕੋਈ ਰਹਿ ਕੇ ਕੰਮ ਕਰਨਾ ਨਹੀਂ ਚਾਹੁੰਦਾ। ਸੋ ਆਪਾਂ ਵੀ ਕੋਈ ਕਾਫੀ ਟਾਈਮ ਤੋਂ ਬਿਜ਼ਨਸ ਕਰਦੇ ਹੁੰਦੇ ਛੋਟੇ ਤੇ ਕਾ ਸਾਡੀਆ ਦੁਕਾਨਾਂ ਤੇ ਵੀ ਅੱਜ ਪੀੜ ਹੁੰਦੀ ਸੋ ਇਹੀ ਆਸ ਹੈ ਕਿ ਆਪਾਂ ਵੀ ਸੈਟਅਪ ਲਾਵਾਂਗੇ ਹੋਰ ਇਸ ਚੀਜ਼ ਨੂੰ ਵਧੀਆ ਕਰਾਂਗੇ ਆਪਣੇ ਕੁਆਲਿਟੀ ਦੇਵਾਂਗੇ ਤੇ ਸਾਡੇ ਕੋਲ ਵੀ ਜਿਹੜੇ ਆ ਕਿ ਉਹ ਬਹੁਤ ਹੀ ਪੀੜ ਲੱਗੇਗੀ। ਸਾਦਨ ਕੋ ਉਸ ਟਾਈਮ ਤੱਕ ਇਹ ਵੀ ਦੁਕਾਨ ਤੇ ਰੱਖਦੇ ਨੀ ਬਹੁਤ ਵਾਹਿਗੁਰੂ ਜੀ ਦੀ ਕਿਰਪਾ ਹੈ ਅੱਜ ਇਹ ਮੈਂ ਮੰਨਦਾ ਇਹ ਗੱਲ ਪਰ ਇਥੇ ਵੀ ਫਿਰ ਵੀ ਬਹੁਤ ਕਿਰਪਾ ਇੰਡਸਟਰੀ ਏਰੀਆ ਚਲੋ ਕਾਫੀ ਆਪਣੇ ਵੀਰਪਰਾ ਜਿਹੜੇ ਵੀ ਨੇ ਆਪਾਂ ਨੂੰ ਸਪੋਰਟ ਕਰ ਰਹੇ ਨੇ ਤੇ ਵੈਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਕਾਰੋਬਾਰ ਚੱਲ ਰਿਹਾ ਹੈ ਨੌਜਵਾਨਾਂ ਨੂੰ ਇਹ ਸਦੇਸਾ ਕਿ ਬਤਵਦ ਆਪਣੇ ਪੰਜਾਬ ਲੈ ਕੇ ਪੰਜਾਬ ਦੇ ਵਿੱਚ ਆਪਣੇ ਕਾਰੋਬਾਰ ਕਰੋ ਕਿਉਂਕਿ ਵਿਦੇਸ਼ ਤੋਂ ਆ ਕੇ ਨੇੜਲੇ ਦੇਸ਼ਾਂ ਤੋਂ ਲੋਕ ਆ ਕੇ ਸਾਡੇ ਇੱਥੇ ਜੋ ਕਿ ਕੰਮ ਕਰ ਰਹੇ ਨੇ ਆਪਣੇ ਪੈਰ ਪੱਕੇ ਕਰ ਚੁੱਕੇ ਨੇ ਬਹੁਤ ਹੀ ਇਨਕਮ ਜਿਹੜੇ ਕਿ ਆਪਣੇ ਕਾਰ ਗੱਡੀਆਂ ਕਾਰੋਬਾਰ ਕਰ ਚੁੱਕੇ ਨੇ ਸੋ ਬੇਨਤੀ ਇਹ ਹੈ ਕਿ ਸਭ ਪੰਜਾਬੀਆਂ ਨੂੰ ਪੰਜਾਬੀਆਂ ਤੁਨੋ ਕਿ ਆਪਣੇ ਦੇਸ਼ ਰਹਿ ਕੇ ਆਪਣੇ ਕੰਮ ਕਾਰ ਕਰੋ ਤੇ ਆਪਣੇ ਘਰ ਵਿੱਚ ਪਰਿਵਾਰ ਚ ਖੁਸ਼ੀ ਰੋ ਕਿਉਂਕਿ ਕਿਸੇ ਵੀ ਤੁਹਾਨੂੰ ਪਤਾ ਕਿ ਜਦੋਂ ਕੋਈ ਵੀ ਦੁੱਖ ਤਕਲੀਫ ਆਉਂਦਾ ਵਿਦੇਸ਼ਾ ਚ ਆਉਣ ਜਾਣ ਚ ਬਹੁਤ ਦਿੱਕਤ ਹੁੰਦੀ ਆ ਇਸ ਕਰਕੇ ਆਪਣੇ ਮਾਂ ਪੁੱਦੇ ਕੋਲ ਰੋਣਾ ਪੰਜਾਬ ਮਿਲਣਾ ਨਾ ਪਰਿਵਾਰ ਮਿਲਣਾ ਨਾ ਜ਼ਿੰਦਗੀ ਮਿਲਣੀ ਦੁਬਾਰਾ ਸੋ ਬੇਨਤੀ ਆਹੀ ਆ ਕਿ ਆਪਣੇ ਪੰਜਾਬ ਆਪਣੇ ਪਰਿਵਾਰ ਵਿੱਚ ਰਹਿ ਕੇ ਹੀ ਆਪਣਾ ਸਮਾਂ ਬਿਤਾਰੋ ਬਬੇ ਜਿਹੜੇ ਨੌਜਵਾਨ ਨੇ ਕਿੰਦੇ ਪੜ੍ਹ ਦੇ ਕੇ ਆਪਾਂ ਇਹ ਕੰਮ ਕਿਉਂ ਕਰੀਏ ਤੁਸੀਂ ਪੜੇ ਲਿਖੇ ਹੋ ਪਰ ਤੁਸੀਂ ਇਹ ਕੰਮ ਆਪਣਾ ਅਪਣਾਇਆ ਹੋਇਆ ਹੈ ਸਿਵਾਗੁਰੂ ਜੀ ਦੇ ਵਿੱਚ ਇੱਕ ਮਾਇਨੇ ਦਾ ਪੁਆਇੰਟ ਹੈ ਕਿ ਇਹ ਸਾਡੇ ਲੋਕ ਫਿਰ ਉੱਥੇ ਆ ਜਾਂਦੇ ਕਿ ਸ਼ਰਮ ਖਾਂਦੇ ਨੇ ਵਿਦਿਆ ਇੱਕ ਗਿਆਨ ਵਿੱਦਿਆ ਸੀ ਅੱਜ ਕੰਮ ਦੀ ਕੰਮ ਲਈ ਉਹਨੂੰ ਯੂਜ਼ ਕਰਦੇ ਆ ਠੀਕ ਆ ਚਲੋ ਜਿਹੜੇ ਵਧੀਆ ਪਰੇ ਲਿਖੇ ਜਿਹੜਾ ਵੀ ਕਰਦਾ ਨਾ ਇਹ ਆ ਟਿਕਾ ਮਣੀ ਵਿਦਿਆ ਦਾ ਵੀ ਲਾਸਟ ਤੇ ਜਾ ਕੇ ਇਹੀ ਆ ਕਿ ਬੰਦਾ ਕਿਤੇ ਨਾ ਕਿਤੇ ਆਪਣੇ ਸੌਖੀ ਰੋਜੀ ਰੋਟੀ ਕਮਾਉਣ ਲੱਗ ਪੈਂਦਾ ਜਿਹੜਾ ਵਧੀਆ ਪੜਿਆ ਹੋਵੇ ਜਿਹਦੇ ਕੋਲ ਵਧੀਆ ਗਿਆਨ ਹੋਵੇ ਜ਼ਰੂਰੀ ਨਹੀਂ ਆ ਕਿ ਹਰ ਇੱਕ ਨੂੰ ਕੋ ਗਿਆਨ ਹੋ ਕੇ ਹਰ ਇੱਕ ਨੂੰ ਸਰਕਾਰੀ ਨੌਕਰੀ ਦੇਵੇ ਸੋ ਭਾਏ ਬਾਕੀ ਬਿਜ਼ਨਸ ਵੀ ਆ ਬਾਕੀ ਬਿਜ਼ਨਸ ਵੀ ਕਾਰੋਬਾਰ ਦੁਨੀਆ ਦੇ ਤੁਸੀਂ ਚਲਾਉਣੇ ਆ ਤੇ ਕੋਸ਼ਿਸ਼ ਕਰੋ ਕਿ ਆਪਣੇ کاروبار ਕਰੋ ਆਪਣੇ کاروبار ਨਾਲ ਦੀ ਮੋਸਮ ਹੋਵੇ ਪਰਿਵਾਰ ਚ ਜੀ ਮੇਰੇ ਫਾਦਰ ਆ ਮਦਰ ਸਿਸਟਰ